ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਨੇ ਆਲੂ ਵਾਲੇ ਖੇਤ ਨੂੰ ਲੇਜ਼ਰ ਲੇਵਲ ਕਰਕੇ ਕਲਟੀਵੇਟਰਾਂ ਨਾਲ ਵਾਹੀ ਦਾ ਕੰਮ ਚਲਾਇਆ ਹੈਗਾ। ਇਹ ਖੇਤ ਆਪਾਂ ਮੱਕੀ ਲਈ ਤਿਆਰ ਕਰ ਰਹੇ ਹਾਂਗੇ। ਇਹਦੇ ਵਿੱਚ ਆਪਾਂ ਅਗੇਤੀ ਮੱਕੀ ਲਾਉਣੀ ਆ। ਤਕਰੀਬਨ ਇੱਕੀ ਬਾਈ ਤਰੀਕ ਨੂੰ ਆਪਾਂ ਪਹਿਲੇ ਮਹੀਨੇ ਦੀ ਇੱਕੀ ਬਾਈ ਤਰੀਕ ਨੂੰ ਲਾ ਦੇਣੀ ਹੈਗੀ। ਇਹਦੇ ਵਿੱਚ ਆਪਾਂ ਨੇ ਟਾਲ ਵਾਸਤੇ ਮੱਕੀ ਲਾਉਣੀ ਹੈਗੀ, ਹਰਾ ਚਾਰਾ ਵੇਚਣ ਵਾਸਤੇ ਲਾਵਾਂਗੇ ਆਪਾਂ ਬੈੱਡ ਪਲਾਂਟਰ ਨਾਲ, ਜਿਹੜਾ ਮੂੰਗੀ ਦੀ ਮੂੰਗੀ ਦੀ ਬਿਜਾਈ ਵਾਲਾ ਬੈੱਡ ਪਲਾਂਟਰ ਹੁੰਦਾ। ਚਾਰ ਸਾਈਡਾਂ ਤੇ ਤਜਰਬਾ ਕਰਨਾ ਗਾ ਆਪਾਂ, ਤਜਰਬੇ ਤੌਰ ਤੇ ਲਾ ਰਹੇ ਹਾਂਗੇ ਇਹਨੂੰ। ਕਿਸ ਤਰ੍ਹਾਂ ਇਹਦੀ ਜਰਮੀਨੇਸ਼ਨ, ਕਿਸ ਤਰ੍ਹਾਂ ਗਰੋਥ ਹੋਣੀ ਆ, ਉਹ ਬਾਅਦ ਚ ਪਤਾ ਲੱਗੂਗਾ, ਪਰ ਤਜਰਬਾ ਕਰਕੇ ਹੀ ਕੁਝ ਪਤਾ ਲੱਗਦਾ ਹੈਗਾ। ਉਹ ਤਜਰਬੇ ਆਪਣੇ ਜਾਰੀ ਰਹਿੰਦੇ ਨੇਗੇ। ਕਈ ਤਜਰਬੇ ਕਾਮਯਾਬ ਹੁੰਦੇ ਨੇਗੇ, ਬਹੁਤ ਥੋੜੇ ਤਜਰਬੇ ਨੇ ਜਿਹੜੇ ਉਹ ਫੇਲਰ ਵਾਲੇ ਪਾਸੇ ਜਾਂਦੇ ਨੇ, ਬਹੁਤ ਹੀ ਥੋੜੇ। ਐਂ ਸਮਝ ਲਓ ਵੀ ਪਚਾਨਵੇਂ ਪਰਸੈਂਟ ਤਜਰਬੇ ਨੇ ਜਿਹੜੇ ਉਹ ਕਾਮਯਾਬ ਕਰ ਲੈ ਲਈਦੇ ਨੇਗੇ। ਉਹਦੇ ਵਿੱਚ ਪੰਜ ਪਰਸੈਂਟ ਚਾਂਸ ਹੁੰਦੇ ਨੇ ਵੀ ਉਹ 'ਚ ਕੋਈ ਕਮੀ ਰਹਿ ਜੇ, ਜਿਹਦੇ ਕਰਕੇ ਉਹ ਨਾ ਕਾਮਯਾਬ ਹੋਵੇ, ਪਰ ਬਹੁਤ ਥੋੜੇ ਤਜਰਬੇ ਹੁੰਦੇ ਨੇ ਜਿਹੜੇ ਕਾਮਯਾਬ ਨਾ ਹੋਣ। ਇਸ ਲਈ ਤਜਰਬੇ ਕਰਦੇ ਰਹਿਣਾ ਚਾਹੀਦਾ ਹੈਗਾ, ਉਸੇ ਨਾਲ ਹੀ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੁੰਦਾ ਹੈਗਾ। ਜੇ ਆਪਾਂ ਡਰ ਕੇ ਕੁਛ ਤਜਰਬਾ ਹੀ ਨਹੀਂ ਕਰਾਂਗੇ, ਕੁਛ ਕਰਾਂਗੇ ਹੀ ਨਹੀਂ, ਤਾਂ ਆਪਾਂ ਨੂੰ ਬਿਲਕੁਲ ਕੁਛ ਵੀ ਨਹੀਂ ਪਤਾ ਲੱਗਦਾ। ਇਸ ਲਈ ਆਪਾਂ ਜੋ ਮੱਕੀ ਬਿਜਾਈ ਕਰਾਂਗੇ, ਬਿਜਾਈ ਦੀ ਵੀਡੀਓ, ਉਦੋਂ ਗਾਹਾਂ ਜਰਮੀਨੇਸ਼ਨ ਦੀ ਵੀਡੀਓ, ਉਦੋਂ ਅੱਗੇ ਉਹਦੀ ਗਰੋਥ ਦੀ ਵੀਡੀਓ, ਤੇ ਉਦੋਂ ਬਾਅਦ ਜਿਸ ਦਿਨ ਆਪਾਂ ਉਹਦੀ ਕਟਾਈ ਕਰਾਂਗੇ, ਕੀ ਰੇਟ ਜਾਂਦੀ ਆ, ਕਿੰਨਾ ਆਪਾਂ ਨੂੰ ਉਹਦੇ ਵਿੱਚੋਂ ਆਮਦਨ ਦਾ ਜਰੀਆ ਬਣਦਾ ਹੈਗਾ, ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ। ਜੁੜੇ ਰਿਹਾ ਕਰੋ ਵੀਰੋ, ਧੰਨਵਾਦ, thank you.